ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਅਸੀਂ ਪਹੁੰਚੇ ਹੋਏ ਸੀ ਗਗਨ ਦੇ ਪਿੰਡ, ਜਾਣੀ ਕਿ ਮੇਰੇ ਸਹੁਰੇ, ਰੱਖੜੀ ਬੰਨ੍ਹਣ। ਗਗਨ ਦੀ ਭਰਜਾਈ ਦੀ ਅੱਜ ਭਾਈ ਪੈ ਗਈ ਪਹਿਲੀ ਰੱਖੜੀ ਆ ਤੇ ਰੱਖੜੀ ਅਸੀਂ ਬੰਨਾਂਗੇ, ਤੁਹਾਨੂੰ ਸਾਰਾ ਬਲੌਗ ਦਿਖਾਵਾਂਗੇ। ਬਲੌਗ ਨਾਲ ਬਣੇ ਰਹੋ। ਅੱਗੇ ਅਸੀਂ ਕਰਦੇ ਹਾਂ ਤਿਆਰੀ, ਫਿਰ ਤੁਹਾਨੂੰ ਦਿਖਾਉਂਦੇ ਹਾਂ ਸਾਰਾ, ਬਣੇ ਰਹੋ ਆਪਣੇ ਨਾਲ। ਇਹ ਤਿਆਰੀ ਵਾਰੀ ਚੱਲ ਰਹੀ ਹੈ, ਹਜੇ ਮੇਕਅਪ ਹੋ ਰਿਹਾ, ਘੰਟਾ ਕੁ ਤਾਂ ਹੋ ਗਿਆ ਨਾ। ਖੈਰ ਇਹ ਉਮੀਦ ਹੈ ਵੀ ਘੰਟਾ ਕੁ ਹੋਰ ਲੱਗ ਸਕਦਾ।
ਮੁਸਕਰਾ ਰਹੇ।
ਅਸੀਂ ਦੁਬਾਰੇ ਬੇਹੇ ਹੋ ਗਏ ਨਹਾ ਕੇ।
ਮੈਂ ਵੀ ਵੇਖੀ ਹੁੰਦੀ ਪਰ ਦੁਬਾਰੇ ਕਰ ਰਹੀ ਹਾਂ।
ਹੋਰ ਨਿੰਮਾ ਕਹਿੰਦਾ ਸੌਂ ਹੀ ਜਾਂਦੇ ਘੰਟਾ, ਹਜੇ ਸੱਤ ਵਜੇ ਨਿੰਮਾ ਤਿਆਰ ਹੈ।
ਪਹਿਲੇ ਇਹਨਾਂ ਪਹਿਲਾਂ ਇਹਨਾਂ ਹੋ ਗਈਆਂ, ਤਿਆਰ ਹੋ ਗਈਆਂ।
ਹਾਂ, ਤੇਰੀ ਘਰ ਵਾਲੀ ਟਾਈਮ ਵੱਧ ਲਾਇਆ ਬਾਈ ਨਿੰਮਿਆ, ਸਾਡਾ ਕੋਈ ਕਸੂਰ ਨਹੀਂ, ਉਹਨੂੰ ਪੁੱਛਿਆ।
ਇਹ ਮੇਰੇ ਨਹੀਂ ਲਾਇਆ ਕਿ ਮੇਰੇ ਨਹੀਂ ਲਾਇਆ।
ਹਾਂ, ਸਾਡੇ ਵਾਲੀ ਤਾਂ ਮਿੰਟ 'ਚ ਹੋ ਗਈ ਸੀ ਭਾਈ, ਤੇਰੀ ਵਾਲੀ ਨਵੀਂ ਹੈ ਹਜੇ, ਨਹੀਂ ਤਾਂ ਵੱਧ ਟਾਈਮ ਲਾਉਂਦੀ ਹੈ। ਲੈ ਤਿਆਰੀ ਚੱਲ ਰਹੀ ਹੈ ਭਾਈ ਹਜੇ, ਫਿਰ ਤੁਹਾਨੂੰ ਮਿਲਾਂਗੇ ਦੁਬਾਰੇ। ਲਓ ਜੀ, ਤੇ ਹੋ ਰਹੀ ਹੈ ਤਿਆਰੀ, ਕਰ ਲਓ। ਲਓ ਜੀ, ਤਿਆਰੀ ਵਾਰੀ ਹੋ ਰਹੀ ਹੈ। ਇਹ ਰੱਖੜੀਆਂ ਨੇ ਭਾਈ, ਮਠਾਈ ਦਾ ਡੱਬਾ ਤਿਆਰ ਹੈ, ਹਲਦੀ ਚੌਲ ਪਾ ਲਏ ਨੇ ਤੇ ਜੋਤ ਵੀ ਲਾਵਾਂਗੇ। ਤਿਆਰੀ ਵਾਰੀ ਗਗਨ ਕਰ ਰਹੀ ਹੈ, ਬਸ ਉਹ ਤਿਆਰ ਹੋਣ ਦੀ ਦੇਰ ਹੈ। ਲਓ ਜੀ, ਬਰਫੀ ਖਵਾਵਾਂਗੇ ਤੁਹਾਨੂੰ, ਅਸੀਂ ਖਾਵਾਂਗੇ, ਖੈਰ ਤੁਹਾਨੂੰ ਤਾਂ ਕਾਹਨੂੰ ਖਵਾਉਂਦੇ ਆ। ਲਓ ਜੀ, ਸਮਾਨ ਤਿਆਰ ਆ ਆਪਣਾ ਸਾਰਾ ਤਕਰੀਬਨ, ਬਸ ਉਹ ਕੁੜੀ ਤਿਆਰ ਹੋ ਰਹੀ ਹੈ ਸਾਡੀ ਅਜੇ ਭਾਈ, ਟਾਈਮ ਲਾਈ ਜਾਂਦੀ ਹੈ।
ਸਾਰੀਆਂ ਖੜੀਆਂ ਹੋ ਗਈਆਂ। ਆ ਮੇਰੀ ਭਾਬੀ ਦੀ ਰੱਖੜੀ ਹੈ।
ਇਹਦੀ ਭਾਈ ਗਗਨ ਦੀ ਭਰਜਾਈ ਦੀ ਹੈ ਰੱਖੜੀ, ਤੇ ਆਹ ਸਾਡੀਆਂ ਨੇ, ਇੱਕ ਮੇਰੀ ਹੈ, ਇੱਕ ਨਿੰਮੇ ਦੀ ਹੈ।
ਤੇਰੇ ਕੌਣ ਮੰਨੂ ਮੈਂ?
ਮੇਰੇ ਮੰਨੂ ਵੀ ਭਾਈ ਉਹ ਨਿੰਮੇ ਦੀ ਘਰ ਵਾਲੀ। ਇਹ ਹੋ ਗਿਆ ਸੀ ਐਨ ਆਰ ਹੋਰਾਂ ਵਾਸਤੇ ਨੇ।
ਮੇਰੀ ਭੈਣ ਕਹੇ
ਤਿਆਰ ਹੈ ਸਾਰਾ ਸਮਾਨ, ਦਿਖਾਉਂਦੇ ਆ ਤੁਹਾਨੂੰ ਅੱਗੇ, ਬਣੇ ਰਹੋ ਆਪਣੇ ਬਲੌਗ ਨਾਲ। ਲਓ ਜੀ, ਫਾਈਨਲੀ ਤਿਆਰੀ ਹੋ ਚੁੱਕੀ ਹੈ ਭਾਈ ਸਾਡੀ।
ਨੰਦ ਭਰਜਾਈਆਂ ਨੇ।
ਹੁਣ ਮਸਾਂ ਬਹੁਤ ਟਾਈਮ ਲਾਇਆ ਫਿਰ ਇਹਨਾਂ ਨੇ ਹੁਣ ਤਾਂ, ਚਲੋ ਫਾਈਨਲ ਫਿਰ ਵੀ ਕੰਮ ਨਿਬੜ ਗਿਆ ਟਾਈਮ ਨਾਲ ਹੀ ਹਜੇ ਲੱਗਦੇ ਆ। ਤੁਹਾਨੂੰ ਦਿਖਾਵਾਂ ਆਇਓ ਸੀ ਪੁੱਤ।
ਬਾਈ
ਲਓ ਜੀ, ਗਗਨ ਪਹਿਲਾਂ ਬੰਨੂਗੀ ਰੱਖੜੀ ਨਿੰਮੇ ਤੇ ਆਪਦੀ ਭਰਜਾਈ ਦੇ।
ਪਹਿਲਾਂ ਨਹੀਂ ਮੇਰੇ
ਆਰਤੀ ਚੱਲ ਰਹੀ ਹੈ
ਸੋਹਣੀ ਵੀ ਕਰਦੀ ਵੀਡੀਓ ਵੀ ਬੰਦੀ ਨਾ
ਨਾ
ਨਹੀਂ ਲੈ ਐ ਖਾਲੀ ਕਰ ਦੇ ਪੁੱਠੀ ਕਹੀ ਨਹੀਂ ਆਏਗਾ।
ਹੈ। ਐਵੇਂ ਮੈਨੂੰ ਦੱਸੀ ਫਿਰ ਮੈਂ ਕਿਹਾ
ਕੋਈ। ਲਓ ਜੀ ਭਾਈ ਜੀ, ਪਹਿਲੀ ਰੱਖੜੀ ਹੈ ਨਿੰਮੇ ਦੀ ਵਿਆਹ ਤੋਂ ਬਾਅਦ,
ਤਾਂ ਕਰਕੇ ਉਹਦੀ ਆਰਤੀ ਹੋ ਰਹੀ ਹੈ ਅੱਜ।
ਤਾਂ ਹੀ ਆਰਤੀ ਕਰ ਰਹੇ ਸੀ। ਆਰਤੀ ਕਰਕੇ ਬਣਾਈ ਜਿਹੜੇ ਜੋੜੀ, ਫੇਰ ਮੰਨਤ ਕਰਾਂਗੇ ਅਸੀਂ, ਮੰਨਤ ਤੇ ਮੰਨਤ ਕਰਾਂਗੇ।
ਆਪ ਕਰਕੇ ਮੰਨਤ ਕਰਾਂਗੇ ਬਾਅਦ ਚੋਂ। ਸਹੀ ਲੱਗ ਟਿੱਕਾ ਮੈਂ
ਹਾਂ ਹਾਂ ਠੀਕ ਹੈ ਜੀ।
ਚੌਲ ਵੀ ਖੜਦੇ ਨਹੀਂ ਚੌਲ।
ਕੋਈ ਤਾਂ ਮਾੜਾ ਹੀ ਹੁੰਦਾ, ਪਰ ਕੋਈ ਨਾ ਫਰਕ ਨਹੀਂ ਹੁੰਦਾ ਤਾਂ,
ਗਿੱਲੇ ਮਾੜਾ ਪਾਣੀ ਪਾ ਲੈਣ ਤਾਂ ਕਰ ਜਾਣ। ਚੱਲ ਬਸ ਹੁਣ ਤਾਂ ਠੀਕ ਹੈ।
ਉਹ ਵੀ ਲਿਆ ਮਾੜਾ ਪਾਣੀ, ਫਿਰ ਚੌਲ ਲਾਉਂਦੇ ਹੁੰਦੇ ਨੇ ਨਾਲ। ਚੌਲ ਖੜ ਜਾਣਗੇ ਉੱਤੇ।
ਹਾਂ, ਖੜਨਗੇ, ਪੰਨਾ ਖੜ ਦਿੰਦੇ ਨੇ।
ਚੱਲ ਕੋਈ ਨਾ,
ਨਹੀਂ, ਮਾੜਾ ਹੱਥ ਲੱਗਾ ਕਰ ਦਿੰਦੇ ਐਵੇਂ।
ਸਜਾ ਢੱਕ ਲੈ ਮਾੜਾ ਜਿਹਾ, ਸਿਰ ਮਾਇਆ ਦਾ ਢਕਿਆ ਗਿਆ।
ਅੱਜ ਅੱਜ ਸਿਰ ਬੰਟਾ ਕੇ ਹੱਥ
ਚੱਲ ਕੋਈ ਨਾ, ਬਸ ਹੱਥ ਰੱਖ ਲੈ ਕੋਈ। ਲਓ ਜੀ, ਮੰਨਤ ਦੀ ਪੂਜਾ ਕਰ- ਕਰਤੀ, ਮੰਨਤ ਦੀ ਪੂਜਾ ਕਰ।
ਤਾਂ ਪਹਿਲਾਂ ਪੂਜਾ ਕਰਦਾ ਸੀ, ਬਾਅਦ ਚ ਫਿਰ
ਇਹ ਸਾਡੀ ਮੰਨਤ ਹੈ ਭਾਈ, ਮੰਨਤ ਦੀ ਪੂਜਾ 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 ਕਰ ਰਹੀ ਹੈ।
ਹਾਂ ਹਾਂ ਹਾਂ।
ਵਧੀਆ ਹੈ ਜੀ। ਮੰਨਤ ਦੀ ਪੂਜਾ ਨਾ ਦੋਨਾਂ ਨਾਲ ਸੇਮ ਹੋ ਗਿਆ, ਵਧੀਆ।
ਇਹ ਮੰਨਤ ਦੀ ਪੂਜਾ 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 ਕਰ ਰਹੀ ਹੈ।
ਮੰਨਤ ਦੀ ਪੂਜਾ।
ਲਓ ਜੀ, ਟਿੱਕਾ ਲਾਤਾ ਭਾਈ।
ਨਿੱਕੇ ਮਤਲਬ ਦੀ ਬੁੜੀ ਹੁੰਦੀ ਹੈ। ਸਾਨੂੰ ਬਹੁਤ ਸੋਹਣਾ ਰੋਟੀ।
ਲਓ ਜੀ, ਹੁਣ ਰੱਖੜੀ ਬੰਨੀ ਜਾਊ ਨਿੰਮੇ ਦੇ।
ਕਰ ਮੇਰਾ ਉਧਰ ਨਹੀਂ ਜੋੜਦੀ ਹੈ।
ਲਓ ਜੀ, ਹੁਣ ਨਿੰਮੇ ਦੇ ਭਾਈ ਰੱਖੜੀ ਬੰਨੀ ਜਾ ਰਹੀ ਹੈ ਗਗਨ ਵੱਲੋਂ। ਸੀਆ ਹੋਰੀ ਵੇਟ ਕਰ ਰਹੇ ਨੇ, ਸੀਆ ਹੋਰਾਂ ਨੇ ਵੀ ਬੰਨਣੀ ਆਦੇ ਮਾਮੇ ਦੇ।
ਦਿਖਾ ਦੇ ਰੱਖੜੀ ਮਾੜੇ ਕਿਹੜੀ ਬੰਨੀ ਹੈ।
ਲਓ ਜੀ, ਇਹ ਰੱਖੜੀ ਹੈ ਭਾਈ।
ਭਾਬੀ ਇਹਦੇ ਪਹਿਲਾਂ ਮੈਂ ਬਣਦਾ ਹਨਾ, ਬਸ ਆ ਬੰਦਾ ਮੇਰੇ ਬ੍ਰੇਸਲੇਟ।
ਯਾਰ ਬੜੇ ਪਿੱਛੇ ਤੋਂ ਮੂਹਰੇ ਕਦੋਂ ਆਉਂਦੇ ਹੋ?
ਤੁਸੀਂ ਬੰਨੋਗੇ ਕੋਈ ਨਾ ਮਾਮਾ ਮਾਮੀ ਦੇ ਬਾਅਦ ਚ।
ਤੁਹਾਡੇ ਬਣਾਵਾਂਗੇ ਤੁਹਾਨੂੰ, ਕੋਈ ਨਾ। ਉੱਥੇ ਬਹਿ ਜਾਓ, ਬੈਠਣ ਦਾ ਵੀ ਬਹਿ ਜਾਓ। ਲੈ ਜੀ, ਦਿਖਾ ਦੇ। ਲੈ ਭਾਈ, ਲੈ ਭਰਜਾਈ ਵਾਸਤੇ ਰੱਖੜੀ ਵਧੀਆ ਲੈ ਕੇ ਆਈ ਹੈ ਭਾਈ। ਭਾਈ ਨਾ, ਮਾੜੀ ਨਹੀਂ ਹੈਗੀ, ਮੈਂ ਭਰਜਾਈ ਵਾਲੀ ਬੜੀ ਵੱਡੀ ਹੈ।
ਨਾ ਇਹਦੀ ਇਹਦੀ ਮਾੜੀ ਹੈ। ਇਹ ਟ੍ਰੈਂਡ ਹੀ ਬਣਾਈ ਹੈ ਭਾਬੀਆਂ ਦਾ ਫਿਰ। ਆ ਕਰੀ ਜਾਂਦੀ ਹੈਗਾ, ਰੁੱਕੇ ਮਰੀ ਜਾਂਦੀ ਹੈ।
ਲੈ ਭਾਈ, ਹੁਣ ਮੰਨਤ ਤੇ ਬੰਨੀ ਜਾ ਰਹੀ ਹੈ। ਸੁਣਿਆ ਨਹੀਂ ਉਹਨਾਂ ਨੂੰ।
ਬੰਦ ਕਰ ਲਾਂਗੇ ਉਹਨਾਂ ਨੂੰ, ਫੋਨ ਬੰਦ ਕਰ ਦੇ। ਹੁਣ ਸੁਣੀ ਨੀ।
ਮੈਨੂੰ ਪਤਾ ਹੈ, ਲੈ ਆਪਣੇ ਡੈਡੀ ਨਾਲ ਦਾ ਹੀ ਹੈ ਵੀ।
ਮੰਮੀ ਵੀ ਹੋ ਰਹੀ ਹੈ ਹੁਣ ਤਾਂ।
ਉਹ ਨਹੀਂ, ਸਾਡੇ ਡੈਡੀ ਦਾ ਕੰਮ ਹੈ ਉਹਨਾਂ ਨੂੰ। ਓਕੇ, ਸ਼ੁਕਰੀਆ, thank you.
ਇੱਕ ਹੱਥ ਹੋ ਜਾਣਾ। ਬਸ ਸੈੱਟ ਕਰ ਲਾਂਗੇ ਹੁਣ ਤਾਂ।
ਇਹ ਦੋ ਨੇ ਸਹੀ ਊਂ ਪਊਗੀ ਬ੍ਰੈਸਲੇਟ ਨਾਲ।
ਬ੍ਰੈਸਲੇਟ ਹੁੰਦਾ ਇਹ।
ਲੈ ਭਾਈ, ਕਾ ਬ੍ਰੈਸਲੇਟ ਜਾ ਪਤਾ, ਇਹ ਨਵਾਂ ਟ੍ਰੈਂਡ ਚੱਲ ਪਿਆ।
ਲੈ ਹੁਣ ਲੈ ਹੁਣ ਦੋਨਾਂ ਦੇ ਕਰਕੇ ਫੋਟੋ ਕਰਾ ਲਓ ਕਰਾਂ, ਬਾਅਦ ਚ ਮੈਂ ਮੁੱਠ ਕਰਾ ਦੂੰਗੀ।
ਨੇ ਨਿੰਮੇ ਦੇ
ਇਹ ਨਾਲ ਜਿਹੋ ਜਿਹਾ ਮੜਿਆ ਦੋਨੇ ਜਾਣੇ
ਭਰਾ ਕਰੋ ਨਾ, ਮੂੰਹ ਮਿੱਠਾ ਕਰਾ। ਹਾਂ, ਮੂੰਹ ਮਿੱਠਾ ਕਰਾ ਇਹਨਾਂ ਦਾ।
ਹੈ। ਉਹੀ ਤਾਂ ਕਰਨਾ, ਮੈਂ ਤਾਂ ਮਠਿਆਈ ਮੰਗੀ ਹੈ।
ਲਓ ਜੀ, ਹੁਣ ਮੂੰਹ ਮਿੱਠਾ ਕਰਾਇਆ ਜਾਊ ਕੋਈ ਬਰਫੀ ਨਾਲ।
ਉਹ ਨਹੀਂ ਪਤਾ ਕਰਾਵਾਂ।
ਲਾ ਨਿੰਮੇ ਦੀ ਕਰ, ਨਿੰਮੇ ਦੇ ਬੰਨੀ ਜਾਊ।
ਸੂਟ ਕੋਈ ਮੈਨੂੰ ਸੜਾਈ ਰਹਿੰਦੇ ਨੇ ਦੋਨੇ ਜਾਣੇ।
ਕਿਆ ਕੋਈ ਨਾ, ਫੇਰ ਲਿਆ ਕੇ ਦੇਣਗੇ।
ਲਿਆ ਕੇ ਦੇਵਾਂਗੇ।
ਆਟੋਮੈਟਿਕ ਕੰਮ ਹੋ ਗਿਆ।
ਤੇ ਫੋਟੋ ਕਰਦੇ ਹੁਣ।
ਕੋਈ ਫੋਟੋ ਬਾਅਦ ਚ ਕਰਾਂਗੇ, ਤੁਸੀਂ ਪਹਿਲਾਂ ਤਾਂ ਫੋਟੋ ਇਕੱਠੀ ਕਰ ਲਾਂਗੇ ਬਾਅਦ ਚ।
ਖਵਾਤੀ ਵਾਲ ਤਾਂ ਬਰਫੀ ਮੈਂ।
ਕੋਈ ਨਾ, ਦੁਬਾਰੇ ਖਵਾ ਦੇ ਫਿਰ ਢਿੱਡ ਭਰ ਗਿਆ ਨਾ।
ਉਹ ਕਹਿੰਦਾ ਮਰਨ ਬੁੱਕੀ ਮਾਰੀ ਰੋਟੀ ਹੋਰ ਖਾਂਗਾ ਬਰਫੀ।
ਖਾ ਲੈਣਗੇ ਬਾਅਦ ਚ। ਕੋਈ ਤੂੰ ਦਾ ਤੂੰ ਪਹਿਲਾਂ ਦੁਬਾਰਾ ਕਰ, ਸ਼ਗਨ ਵਾਲਾ ਕੰਮ ਕਰੋ, ਵੀਡੀਓ ਬਣ ਜੂ ਪਹਿਲਾਂ।
ਤੇਰੇ ਤਾਂ ਫੇਵਰਟ ਹੈ। ਹਾਂ ਚੱਲ ਸਾਗਨ ਦੇ ਦੇ, ਫੜ ਲੈ।
ਲੈ ਭਾਈ, ਸ਼ਗਨ ਦਿੱਤਾ ਗਿਆ ਇਹਨਾਂ ਵੱਲੋਂ।
ਤੂੰ ਤਾਂ ਚਲਾ ਲਈ ਇਹਦੇ।
ਹਾਂ ਭਾਈ, ਸੂਟ ਹੈ।
ਲੈ ਭਾਈ ਇਹ ਸਾਗਨ ਹੈ, ਕਿੰਨਾ ਪੰਜ ਸੌ ਹੈ?
ਇਹ ਸੰਜੀਵ ਕਰਦਾ ਦਵਾਈ।
ਇਹ ਮੇਰਾ ਹੈ ਤਾਂ ਕਹਿਣਾ ਮੈਂ।
ਪੰਜ ਸੌ।
ਹੋਰ
ਕੀ?
ਸੀਆ ਤੇ ਨੈਰਾ ਆਪਦੇ ਮਾਮਾ ਮਾਮੀ ਦੀ ਰੱਖੜੀ ਬੰਨਣਗੇ। ਹਾਂ ਸੀਆ ਬੰਨੋਗੇ?
ਪਹਿਲੀ ਰੱਖੜੀ।
ਪਹਿਲੀ ਰੱਖੜੀ ਹੈ ਮਾਮੀ ਨਾਲ ਤਾਂ ਤੁਹਾਡੀ। ਲਓ ਜੀ ਹੁਣ ਸੀਆ ਬੰਨੂਗੀ ਉਹਦੇ ਮਾਮੇ ਦੀ ਰੱਖੜੀ ਪਹਿਲਾਂ।
ਇੱਕ ਚ ਹੋਰ ਆ ਅੱਡ ਦੀ, ਉਹ ਦੇ ਦੀ ਬਾਅਦ ਚ ਨਹਿਰਾ ਉਹ ਅੱਡ ਦੀ ਬਣ ਦੂਗੀ, ਫਿਰ ਇੱਕ ਨਾਲ ਦੀ ਬਣੂਗੀ।
ਦੱਸ ਦੇ ਬਣੀ ਦੇ ਕਹਿ ਦੇ ਕਿ ਆ ਗਿਆ ਮਾੜਾ ਜਿਹਾ, ਕਹਿ ਕੇ ਆਲਾਂ ਦੇ ਫੋਨ ਨਹੀਂ ਚੱਕਦਾ ਹੁੰਦਾ।
ਬੱਲ ਮਾਰਦੇ ਕਹਿੰਦੇ ਦੋ
ਹੋਰ ਨਹਿਰੂ, ਲਓ ਜੀ ਨਹਿਰੂ ਹੁਣ ਆਪਦੇ ਮਾਮੀ ਦੇ ਬੰਨੂਗੀ, ਮਾਮੂ ਤੇ ਮਾਮੀ ਦੇ ਬੰਨੂਗੀ। ਬੰਨ ਬੰਨ ਤਾਂ ਸ਼ਾਬਾਸ਼।
ਮੰਨਦੀ ਰਹੀ।
ਉਹ ਉਹ ਉਹਦੇ ਕੱਢ ਕੇ ਇਹਨਾਂ ਦੇ ਬੰਨਣਗੀਆਂ, ਉਹ ਸੀਆ ਇਹਦੇ ਬੰਨੂ, ਨਹਿਰਾ ਉਹਦੀ ਉਲਟੀ ਬੰਨਣਗੀਆਂ ਜੀ। ਲਓ ਜੀ ਸੀਆ ਹੁਣ ਉਹਦੀ ਮਾਮੀ ਦੇ ਬੰਨੂਗੀ।
ਇੱਕ ਖੋਲਣੀ ਆ ਬਸ।
ਹੂੰ। ਲਓ ਜੀ ਨਹਿਰੂ ਹੁਣ ਆਪਦੇ ਮਾਮੇ ਦੇ ਰੱਖੜੀ ਬੰਨੂਗੀ।
ਮੇਰਾ ਮੂੰਹ ਅਸੀਂ ਮੂੰਹ ਮੁੱਠ ਕਰਾ ਦੇ ਮਾਮਾ ਦੇ ਮਾਮੀ ਦਾ। ਮੈਂ ਉੱਥੇ ਅੱਡ ਦੇ ਡੱਬੇ ਦਾ ਉੱਥੇ ਪਿਆ।
ਲਓ ਬੰਦ ਬੰਦ ਆਪੇ ਬੰਦ ਬੰਦ। ਲਓ ਜੀ ਮੂੰਹ ਮਿੱਠਾ ਕਰਾਉਂਦੀ ਹੈ ਨੈਰਾ ਤੇ ਸੀਆ ਆਪਦੇ ਮਾਮੂ ਤੇ ਮਾਮੀ ਦਾ।
ਮੇਰੇ ਮਾਮੀ ਨੂੰ
ਖਵਾਤਾ ਸੀਆ ਨੇ ਤਾਂ ਖਵਾਤੀ।
ਉਹ ਮਾਮੀ ਦੇ ਦੀ।
ਚਲੋ ਵੀ ਦਿਓ ਸਾਗਨ।
ਚੱਲ ਸਾਗਨ ਦੋ ਦੋਨੇ ਨੇ। ਚੱਕੋ ਹੱਥ ਲਾ ਲਓ, ਹੱਥ ਲਾ ਲੈ,
ਲਓ ਜੀ ਭਾਈ ਦੋਨੇ ਹੱਥ ਲਾਓ, ਮਾਮਾ ਤੇ ਭਾਈ ਮਾਮੀ ਸੀਆ ਤੇ ਨੈਰਾ ਸਾਗਨ ਦਿੰਦੇ ਹੋਏ।
ਹੱਥ ਪਾ ਲੈ। ਚਲੋ ਭਾਈ।
ਇੱਕ ਮਿੰਟ ਫੋਟੋ ਖਿੱਚੀ ਦੀ ਇਹਨਾਂ ਦੀ ਹੁਣ। ਲਓ ਜੀ ਮੰਨਤ ਹੁਣ ਮੇਰੇ ਰੱਖੜੀ ਬੰਨੂਗੀ, ਕੋ ਮੰਨਤ ਦੀ ਪਹਿਲੀ ਰੱਖੜੀ ਸੀ। ਤੇ ਲਓ ਜੀ ਹੁਣ ਮੇਰੀ ਆਰਤੀ ਕਰੀ ਜਾਊਗੀ, ਤਾਂ ਕਹਿਣਾ ਆਰਤੀ ਪ੍ਰਾਹੁਣਾ ਸਾਹਿਬ ਦੀ ਆਰਤੀ ਕੀਤੀ ਜਾ ਰਹੀ ਹੈ। ਵੈਸੇ ਚੱਲ ਇਹ ਕੁੜੀ ਮੈਨੂੰ ਭਾਈ ਭਾਈ ਕਹਿੰਦੀ ਆ, ਛੋਟੀ ਵੀ ਆ ਮੈਥੋਂ ਕਾਫੀ, ਤੇ ਕਹਿੰਦੀ ਮੈਂ ਤੇਰੇ ਰੱਖੜੀ ਬੰਨ੍ਹਣੀ ਆ, ਮੈਂ ਜ਼ਰੂਰ ਬੰਨੋ, ਹੱਕ ਬਣਦਾ, ਕੋਈ ਗੱਲ ਨਹੀਂ। ਲਓ ਜੀ ਹੁਣ ਆਪਣੀ ਆਰਤੀ ਕਰਕੇ ਟਿੱਕਾ ਲਾ ਤਾ ਤੇ ਹੁਣ ਬੰਨੂਗੀ ਰੱਖੜੀ ਮੇਰੇ। ਇਹ ਪਸੰਦ ਦੀ ਰੱਖੜੀ ਲੈ ਕੇ ਆਈ ਜੀ, ਕੱਲ੍ਹ ਸਾਡੇ ਨਾਲ ਹੀ ਗਈ ਸੀ ਇਹ ਰੱਖੜੀ ਲੈਣ, ਇਹਨੇ ਪਸੰਦ ਕੀਤੀ ਸੀ ਵੀ ਆਹ ਆਹ ਲਵਾਂਗੇ। ਪਹਿਲਾਂ ਮੈਂ ਭੁਲੇਖ ਭੁੱਲ ਗਈ, ਦੂਜੇ ਹੱਥ 'ਤੇ ਬੰਨੀ ਗਈ, ਸੱਜੇ 'ਤੇ ਬੰਨਣੀ ਹੁੰਦੀ ਆ, ਫਿਰ ਦੂਜੀ ਸਾਈਡ ਬਿਠਾਈ। ਲਓ ਜੀ ਰੱਖੜੀ ਹੁਣ ਇਹਨੇ ਆਪਣੇ ਬੰਨ੍ਹਤੀ ਆ। ਗਰਮੀ ਬਹੁਤ ਸੀ ਵੈਸੇ, ਬਾਹਰੇ ਤਾਂ ਬੈਠਣਾ ਪਿਆ ਕਿਉਂਕਿ ਅੰਦਰ ਤੁਹਾਨੂੰ ਪਤਾ ਫਿਰ ਵੀਡੀਓ ਨਹੀਂ ਸਾਫ਼ ਨਹੀਂ ਆਉਂਦੀ, ਤਾਂ ਕਰਕੇ ਬਾਹਰੇ ਬੈਠੇ ਸੀ। ਵੈਸੇ ਗਰਮੀ ਹੈਗੀ ਸੀ। ਤੇ ਹੁਣ ਇਹ ਕਰੋ ਮੇਰਾ ਮੂੰਹ ਮਿੱਠਾ।
ਲਓ ਜੀ, ਹੁਣ ਆਪਾਂ ਕਰਿਆ ਮੂੰਹ ਮਿੱਠਾ ਤੇ ਹੁਣ ਮੈਂ ਇਹਨੂੰ ਦੇਊਂਗਾ ਸ਼ਗਨ। ਲਓ ਜੀ, ਦਿੱਤਾ ਪੰਜ ਸੌ ਰੁਪਈਆ ਤੇ ਇੱਕ ਸੂਟ ਸ਼ਗਨ ਦਾ। ਲਓ ਜੀ, ਹੋ ਗਿਆ ਆਪਣਾ ਰਿਵਾਜ, ਰੀਤੀ ਰਿਵਾਜ ਪੂਰੇ ਕਰਨੇ ਜ਼ਰੂਰੀ ਹੁੰਦੇ ਨੇ ਕਹਿੰਦੇ। ਇਸ ਤੋਂ ਬਾਅਦ ਹੁਣ ਦੇਖਦੇ ਆ ਫਿਰ ਕੀ ਬਣਦਾ, ਅੱਗੇ ਬਣੇ ਰਹੋ ਆਪਣੇ ਬਲੌਗ ਨਾਲ, ਤੁਹਾਨੂੰ ਦਿਖਾਵਾਂਗੇ। ਲਓ ਜੀ, ਗਗਨ ਹੁਣ ਆਪਦੇ ਡੈਡੀ ਦੇ ਰੱਖੜੀ ਬੰਨ੍ਹਦੀ ਹੋਈ ਭਾਈ ਸੀਆ ਤੇ ਨਹਿਰਾ ਜਦ ਨਾਨੂ ਦੇ ਬੰਨਣਗੇ।
ਹੁਣ ਕਿਉਂ ਬੁਲਾਇਆ ਮੈਨੂੰ?
ਨਾਨੂ ਦੇ ਨਹੀਂ ਬੰਨੀ ਰੱਖੜੀ?
ਲੈ ਫਿਰ ਭੇਜਿਆ ਗਿਆ ਸੀ ਪਹਿਲਾਂ।
ਆਪ ਹੀ ਵਗ ਗਈ ਸੀ ਵਿੱਚ, ਭੇਜਣ ਤੋਂ ਕਿਹਨੇ ਭੇਜੇ?
ਭੇਜੇ ਕਹਿੰਦੇ ਤੈਨੂੰ।
ਤੁਸੀਂ ਤਾਂ ਕਹਿੰਦੇ ਬਾਗੇ ਅੰਦਰ।
ਆਹ ਮੂੰਹ ਟਕਰਾ ਦੇ, ਮੂੰਹ ਹੱਥ ਕੋ ਪੈਣਾ ਇਹਨੂੰ ਸਾਰਾ ਦਿਨ ਮਾਮੇ ਨਾਲ ਦੀ ਹੋਣੀ ਹੈ, ਨਾ ਹੀ ਖਾਈ ਜਾਇਆ ਕਰੋ।
ਲੈ ਤੂੰ ਖਾਈ ਲੈ ਇਹਨੂੰ।
ਦੇ ਦੋ ਸਾਗਨ, ਦੇ ਦੋ ਸਾਗਨ।
ਮੈਂ ਕਿਹੜੀ ਮੈਨੂੰ?
ਠੀਕ ਹੈ ਬਸ।
ਲਓ ਜੀ, ਸੀਆ ਤੇ ਨਹਿਰਾ ਆਪਦੇ ਨਾਨੂ ਤੇ ਰੱਖੜੀ ਬੰਨ੍ਹਦੇ ਹੋਏ।
ਐ ਨਹੀਂ ਪਤਾ ਕਿ
ਸਿੱਧਾ ਹੱਥ ਕਰ ਲੋ। ਬੰਦੇ ਬੰਦੇ ਬੰਦੇ।
ਲੰਮੀ ਕੀ ਹੈ?
ਚੱਲ ਜੀ, ਬਸ ਛੱਡ ਦੇ, ਬਸ ਠੀਕ ਹੈ, ਕੋਈ ਨਾ ਬਾਅਦ ਚ ਬੰਨ ਲਾਂਗੇ।
ਉਹਦੇ ਉਹਦੇ ਮਾਤਾ ਮੂਹਰੇ ਰੱਖੇ ਹੁੰਦੀ ਕਿ ਰੱਖੇ ਕੀ ਉਹ ਤਾਂ ਰੱਖੇ ਹੀ ਹੋਰ। ਮੈਂ ਕਹਿੰਦੀ ਮਾਤਾ ਮੂਹਰੇ ਰੱਖੇ।
ਚਲੋ ਸੀ ਬੰਨੋ ਨਾ ਹੈਗੀ ਹੈ, ਕੋਈ ਨਾ ਦੁਬਾਰਾ ਕੱਟ ਦੇ ਦਾਂਗੇ। ਲਓ ਜੀ, ਲਓ ਜੀ, ਰੱਖੜੀ ਵਾਲਾ ਆਪਣਾ ਸਾਰਾ ਬਹੁਤ ਸੋਹਣਾ ਹੋ ਗਿਆ ਪ੍ਰੋਗਰਾਮ। ਰੱਖੜੀਆਂ ਬੰਨੀਆਂ ਗਈਆਂ, ਗਗਨ ਬਰਫੀ ਖਾਈ ਖਾਈ ਜਾਂਦੇ ਨੇ, ਅਜੇ ਵੀ ਚੱਲੇ ਰਿਹਾ ਕੰਮ।
ਬਰਫੀ ਖਾਧੀ ਹੈ।
ਬਰਫੀ ਟੇਸਟੀ ਬਹੁਤ ਸੀ। ਸਾਰਿਆਂ ਨੇ ਰੱਖੜੀ ਬੰਨ੍ਹਤੀ, ਸ਼ਗਨ ਸੱਪਾ ਹੋ ਗਿਆ, ਬਹੁਤ ਵਧੀਆ ਰਿਹਾ ਕੰਮ। ਕਿਉਂਕਿ ਵਿਆਹ ਤੋਂ ਬਾਅਦ ਇਹਨਾਂ ਦੀ ਪਹਿਲੀ ਰੱਖੜੀ ਸੀ ਤਾਂ ਅਸੀਂ ਪਹੁੰਚੇ ਹੋਏ ਸੀ ਇੱਥੇ ਤੇ ਰੱਖੜੀ ਬੰਨੀ। ਵੇ ਰੱਖੜੀ ਸੇ ਲੇਟ ਅਸੀਂ ਪਹਿਲਾਂ ਬੰਨ੍ਹ ਕੇ ਗਏ ਹਾਂ, ਕਿਉਂਕਿ ਸਾਨੂੰ ਦੁਬਾਰੇ ਆਉਣਾ ਔਖਾ ਹੋ ਜਾਂਦਾ, ਥੋੜ੍ਹਾ ਦਿੱਕਤ ਆਈ ਹੋਈ ਆ, ਕੰਮ ਕਾਰ ਤੁਹਾਨੂੰ ਪਤਾ ਉੱਤੋਂ ਦੀ ਨੇ।
ਨਾ ਤੂੰ ਉਦੋਂ ਦੀ ਨੰਗੀ ਹੈਗੀ।
ਤੇ ਲਓ ਜੀ, ਹੁਣ ਆਪਾਂ ਬਲੌਗ ਦੀ ਕਰਾਂਗੇ ਸਮਾਪਤੀ। ਆਪਣਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ,
ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ।
ਜ਼ਰੂਰ ਕਰ ਦਿਆ ਕਰੋ, ਦੱਸਿਆ ਕਰੋ ਜੋ ਗਲਤੀ ਹੁੰਦੀ ਹੈ। ਤੇ ਤੁਹਾਨੂੰ ਦੁਬਾਰਾ ਅਗਲੇ ਬਲੌਗ 'ਚ ਮਿਲਾਂਗੇ ਆਪਾਂ। ਸ਼ੁਕਰੀਆ, thank you, ਧੰਨਵਾਦ।
ਧੰਨਵਾਦ।